ਮੈਂ ਜਦੋਂ ਮੈਡੀਕਲ ਪ੍ਰੋਫੈਸ਼ਨ ਨੂੰ ਅਡਾਪਟ ਕੀਤਾ ਸੀਗਾ ਜੀ, ਉਦੋਂ ਹੀ ਮੇਰੇ ਮਨ ਦੇ ਵਿੱਚ ਵਿਚਾਰ ਸੀ ਵੀ ਮੈਂ ਫ੍ਰੀ ਸੇਵਾ ਕਰਾਂਗਾ।
ਜੀ।
ਉੱਨੀ ਸੌ ਪਚਾਸੀ ਤੋਂ ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਹੈਗਾ। ਨਹੀਂ, ਸਾਡੀਆਂ ਸਰਵਿਸਿਜ਼ ਨੇ ਜਿਹੜੀਆਂ ਜੀ ਆਮ ਪਬਲਿਕ ਲਈ ਵੀ ਖੁੱਲ੍ਹੀਆਂ ਨੇ, ਕੋਈ ਵੀ ਸਾਡੇ ਕੋਲੇ ਆ ਸਕਦਾ, ਅਸੀਂ ਉਹਨੂੰ ਫ੍ਰੀ ਦਵਾਈ ਦਿੰਦੇ ਹਾਂ ਅਤੇ ਫ੍ਰੀ ਦੇਖਦੇ ਹਾਂ।
ਹੂੰ। ਅੱਛਾ ਸਰ, ਇੱਕ
ਦੇਖੋ ਜੀ, ਹੁਣ ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਕੁਛ ਲੋਕ ਹੈ ਜਿਨ੍ਹਾਂ ਨੇ ਸਾਰਾ ਇਹ ਜੋ ਪ੍ਰੋਫੈਸ਼ਨ ਆ ਉਹਨੂੰ ਬਦਨਾਮ ਕਰਤਾ।
ਜੀ।
ਬਹੁਤ ਚੰਗੀਆਂ ਸੇਵਾਵਾਂ ਦੇਣ ਵਾਲੇ ਵੀ ਡਾਕਟਰ ਸਾਡੇ ਕੋਲੇ ਮੌਜੂਦ ਨੇ, ਬਹੁਤ ਸਸਤੀਆਂ ਸੇਵਾਵਾਂ ਦੇਣ ਵਾਲੇ ਵੀ ਮੌਜੂਦ ਨੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਜੇ ਆਪਾਂ ਗੱਲ ਕਰੀਏ ਡਾਕਟਰਾਂ ਦੀ, ਤਾਂ ਜਿਹੜੇ ਡਾਕਟਰ ਦੀ ਫੀਸ ਹੈ ਦਵਾਈਆਂ ਨਾਲੋਂ ਜ਼ਿਆਦਾ ਮਹਿੰਗੀ ਹੈ, ਕਿਉਂਕਿ ਇੱਕ ਡਾਕਟਰ ਦੀ ਫੀਸ ਜਿਹੜੀ ਹੈ ਪੰਜ ਸੌ ਤੋਂ ਸਟਾਰਟ ਹੋ ਜਾਂਦੀ ਹੈ ਤੇ ਅੱਠ ਸੌ, ਹਜ਼ਾਰ, ਬਾਰਾਂ ਸੌ ਤੱਕ ਪਹੁੰਚ ਜਾਂਦੀ ਹੈ। ਪਰ ਅੱਜ ਸਾਡੇ ਨਾਲ ਇੱਕ ਇੱਦਾਂ ਦੇ ਡਾਕਟਰ ਮੌਜੂਦ ਹੈ ਜਿਨ੍ਹਾਂ ਦੀ ਨਾ ਤਾਂ ਕੋਈ ਫੀਸ ਹੈ, ਈਵਨ ਜਦੋਂ ਦਵਾਈ ਦਿੰਦੇ ਨਾ ਹੀ ਕੋਈ ਪੈਸਾ ਲੈਂਦੇ ਨੇ। ਤੇ ਸਾਡੇ ਨਾਲ ਡਾਕਟਰ ਬੀ ਐਸ ਢਿੱਲੋਂ ਜੀ ਮੌਜੂਦ ਹੈ, ਜੋ ਕਿ ਬਿਲਕੁਲ ਹੀ ਮੁਫਤ ਜਿਹੜੀ ਹੈ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਮੇਰਾ ਸਵਾਲ ਹੀ ਇਹੀ ਰਹੂਗਾ ਜੀ, ਤੇ ਡਾਕਟਰ ਦੀ ਆਪਾਂ ਗੱਲ ਕਰੀਏ, ਉਹਨਾਂ ਦੀ ਫੀਸ ਹੀ ਜਿਹੜੀ ਹੈ ਪੰਜ ਸੌ ਤੋਂ ਸਟਾਰਟ ਹੋ ਜਾਂਦੀ ਹੈ, ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ ਤੱਕ ਚੱਲ ਜਾਂਦੀ ਹੈ। ਆਮ ਆਦਮੀ ਜਿਹੜਾ ਹੈ ਕਿ ਮੈਡੀਸਨ ਤੋਂ ਜ਼ਿਆਦਾ ਮਹਿੰਗੀ ਕਹਿੰਦਾ ਹੈ ਕਿ ਡਾਕਟਰ ਦੀ ਫੀਸ ਹੈ, ਫਿਰ ਤੁਸੀਂ ਫ੍ਰੀ ਦੇ ਵਿੱਚ ਕਿੱਦਾਂ ਸੇਵਾ ਕਰ ਰਹੇ ਹੋ?
ਮੈਂ ਜਦੋਂ ਮੈਡੀਕਲ ਪ੍ਰੋਫੈਸ਼ਨ ਨੂੰ ਅਡਾਪਟ ਕੀਤਾ ਸੀਗਾ ਜੀ, ਉਦੋਂ ਹੀ ਮੇਰੇ ਮਨ ਦੇ ਵਿੱਚ ਵਿਚਾਰ ਸੀ ਵੀ ਮੈਂ ਫ੍ਰੀ ਸੇਵਾ ਕਰਾਂਗਾ।
ਜੀ।
ਉੱਨੀ ਸੌ ਪਚਾਸੀ ਤੋਂ ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਹੈਗਾ, ਪਰ ਉਦੋਂ ਤੋਂ ਲੈ ਕੇ ਹੁਣ ਤੱਕ ਵੀ ਦੇਖਿਆ ਕਿ ਜਿੰਨਾ ਵੀ ਮੈਡੀਕਲ ਪ੍ਰੋਫੈਸ਼ਨ ਆ ਉਹ ਸਾਰਾ ਮਟੀਰੀਅਲਿਸਟਿਕ ਹੋ ਗਿਆ, ਕਿ ਪੈਸ ਮਨੀ ਮਾਈਂਡਡ ਹੋ ਗਿਆ ਸਾਰਾ।
ਹੂੰ। ਹੂੰ।
ਬਹੁਤ ਤਰ੍ਹਾਂ ਦੇ ਮਤਲਬ ਇਸ ਦੇ ਵਿੱਚ ਜੋ ਵੀ ਆ ਉਤਰਾਅ ਚੜ੍ਹਾਅ ਦੇਖੇ ਆ ਮੈਂ ਇੰਨੀ ਉਮਰ ਦੇ ਵਿੱਚ, ਇੰਨੀ ਆਪਣੇ ਤਜਰਬੇ ਦੇ ਵਿੱਚ, ਕਿ ਸੇਵਾ ਨਾਲੋਂ ਜਿਹੜਾ ਪੈਸਾ ਜਿਹੜਾ ਉਹ ਪ੍ਰਧਾਨ ਹੋ ਗਿਆ ਇਸ ਪ੍ਰੋਫੈਸ਼ਨ ਦੇ ਵਿੱਚ।
ਹੂੰ। ਜੀ।
ਬਟ ਮੈਂ ਜੋ ਪਹਿਲਾਂ ਹੀ ਪ੍ਰਣ ਕੀਤਾ ਸੀਗਾ, ਮੈਂ ਆਪਣੀ ਪੜ੍ਹਾਈ ਕੀਤੀ ਸਾਰੀ, ਉਸ ਤੋਂ ਬਾਅਦ ਵੱਖ-ਵੱਖ ਹਸਪਤਾਲਾਂ ਦੇ ਵਿੱਚ ਸੇਵਾ ਕੀਤੀ ਹੈ।
ਹਾਂ।
ਇਸ ਵੇਲੇ ਮੈਂ ਨਿਸ਼ਕਾਮ ਬਿਰਧ ਆਸ਼ਰਮ ਬੀਹਲੇ ਦੇ ਵਿੱਚ ਆਪਣੀ ਡਿਸਪੈਂਸਰੀ ਆ ਜੋ ਨਿਸ਼ਕਾਮ ਆਸ਼ਰਮ ਦੇ ਸਹਿਯੋਗ ਦੇ ਨਾਲ ਚਲਾਉਂਦਾ, ਜਿੱਥੇ ਸਾਡੇ ਕੋਲੇ ਬਹੁਤ ਸਾਰੇ ਇਕਵਿਪਮੈਂਟ ਜੋ ਉਪਕਰਨ ਨੇ ਮੈਡੀਕਲ ਦੇ, ਆਕਸੀ ਆਕਸੀਜਨ ਕੰਸਨਟਰੇਟਰ ਵਗੈਰਾ ਸਾਰੇ ਉਹ ਮੌਜੂਦ ਨੇ, ਸਾਰੀਆਂ ਮੈਡੀਸਿਨ ਸਾਡੇ ਕੋਲੇ ਮੌਜੂਦ ਨੇ ਔਰ ਆਸ਼ਰਮ ਵੱਲੋਂ ਸਾਰੀ ਮੈਡੀਸਿਨ ਆ ਜਿਹੜੀ ਜਾਂ ਡੋਨਰਾਂ ਵੱਲੋਂ ਜਾਂ ਆਸ਼ਰਮ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਆ।
ਜੀ।
ਮੇਰੇ ਵੱਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ ਇਹਦਾ ਅਤੇ ਨਾ ਹੀ ਅਸੀਂ ਕਿਸੇ ਮਰੀਜ਼ ਕੋਲੋਂ ਕੋਈ ਪੈਸਾ ਚਾਰਜ ਕਰਦੇ ਹਾਂ ਇਹਦਾ।
ਜੀ। ਜੀ। ਅੱਛਾ, ਅ, ਸਿਰਫ ਆ ਜਿਹੜੀ ਸੇਵਾ ਹੈ ਤੁਸੀਂ ਸਿਰਫ ਆਸ਼ਰਮ ਤੱਕ ਕਰਦੇ ਹੋ ਜਾਂ ਬਾਹਰ ਵੀ ਕਰਦੇ ਹੋ?
ਨਹੀਂ, ਸਾਡੀਆਂ ਸਰਵਿਸਿਜ਼ ਨੇ ਜਿਹੜੀਆਂ ਜੀ ਆਮ ਪਬਲਿਕ ਲਈ ਵੀ ਖੁੱਲ੍ਹੀਆਂ ਨੇ, ਕੋਈ ਵੀ ਸਾਡੇ ਕੋਲੇ ਆ ਸਕਦਾ, ਅਸੀਂ ਉਹਨੂੰ ਫ੍ਰੀ ਦਵਾਈ ਦਿੰਦੇ ਹਾਂ
ਹੂੰ।
ਅੱਛਾ ਸਰ, ਇੱਕ ਇੱਕ ਸਵਾਲ ਹੋਰ, ਡਾਕਟਰ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ, ਪਰ ਅੱਜ ਕੱਲ੍ਹ ਜਿਹੜੇ ਆਮ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਨੇ ਇੱਕ ਵਪਾਰ ਸਟਾਰਟ ਕਰ ਲਿਆ, ਕਿਉਂਕਿ ਜਿਹੜੇ ਡਾਕਟਰ ਨੇ ਵਪਾਰੀ ਬਣਦੇ ਜਾ ਰਹੇ ਨੇ, ਉਹਨਾਂ ਦੇ ਵਿੱਚ ਰੇਸ ਜਿਹੜੀ ਆਪਸ ਦੇ ਵਿੱਚ ਲੱਗੀ ਹੋਈ ਹੈ, ਜੇ ਇਹ ਅੱਜ ਇੱਕ ਆਪਰੇਸ਼ਨ ਦੇ ਇੰਨੇ ਲੈ ਰਹੇ ਤਾਂ ਮੈਂ ਜਿਹੜਾ ਉਹਨਾਂ ਲਊਂਗਾ।
ਅਤੇ ਫਰੀ ਦੇਖਦੇ ਆ ਉਹਨੂੰ।
ਇੱਕ ਗੱਲ, ਇਸ ਗੱਲ ਤੋਂ ਤੁਸੀਂ ਕਿੰਨਾ ਕੁ ਐਗਰੀ ਕਰਦੇ ਹੋ?
ਦੇਖੋ ਜੀ, ਹੁਣ ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਕੁਛ ਲੋਕ ਹੈ ਜਿਨ੍ਹਾਂ ਨੇ ਸਾਰਾ ਇਹ ਜੋ ਪ੍ਰੋਫੈਸ਼ਨ ਆ ਉਹਨੂੰ ਬਦਨਾਮ ਕਰਤਾ।
ਜੀ।
ਬਹੁਤ ਚੰਗੀਆਂ ਸੇਵਾਵਾਂ ਦੇਣ ਵਾਲੇ ਵੀ ਡਾਕਟਰ ਸਾਡੇ ਕੋਲ ਮੌਜੂਦ ਨੇ, ਬਹੁਤ ਸਸਤੀਆਂ ਸੇਵਾਵਾਂ ਦੇਣ ਵਾਲੇ ਵੀ ਮੌਜੂਦ ਨੇ। ਮੈਂ ਜੇ ਨਾਮ ਲਵਾਂ ਤਾਂ ਬਹੁਤ ਜ਼ਿਆਦਾ ਹੋ ਜਾਣੇ। ਕੁਛ ਕੁ ਲੋਕਾਂ ਕਰਕੇ ਸਾਡਾ ਕਿੱਤਾ ਜਿਹੜਾ ਉਹ ਬਦਨਾਮ ਹੋ ਗਿਆ, ਜੋ ਕਿ ਇੱਕ ਗਲਤ ਗੱਲ ਹੈ, ਹੋਣਾ ਨਹੀਂ ਚਾਹੀਦਾ ਇਹ, ਕਿਉਂਕਿ ਸੇਵਾ ਭਾਵਨਾ ਵਾਲਾ ਕਿੱਤਾ ਹੈ, ਇਹਦੇ 'ਚ ਸੇਵਾ ਲਈ ਆਉਣਾ ਚਾਹੀਦਾ ਲੋਕਾਂ ਨੂੰ, ਨਾ ਕਿ ਪੈਸਾ ਮੁੱਖ ਰੱਖ ਕੇ ਪੈਸਾ ਕਮਾਉਣ ਲਈ ਇਹਦੇ ਵਿੱਚ ਕੰਮ ਕਰਨਾ ਚਾਹੀਦਾ।
ਜੀ, ਤੇ ਜਿਹੜੀ ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਤੇ ਇਸ ਸੇਵਾ ਕਰਕੇ ਇਹ ਸੇਵਾ ਕਰਕੇ ਮਨ ਨੂੰ ਕਿੰਨਾ ਕੁ ਜ਼ਿਆਦਾ ਮਤਲਬ ਸ਼ਾਂਤੀ ਮਿਲਦੀ ਹੈ, ਕਿ ਹੁੰਦਾ ਹੈ ਨਾ ਆਪਣਾਪਣ ਲੱਗਦਾ ਕਿ ਪੈਸੇ ਤਾਂ ਨਹੀਂ ਲਿੱਤੇ, ਪਰ ਇੱਕ ਲੋਕਾਂ ਨੂੰ ਐਂ ਵੀ ਲੱਗਦਾ ਕਿ ਅਹਿਸਾਨ ਕਰਤਾ। ਤੁਹਾਨੂੰ ਲੱਗਦਾ ਕਿ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਹੋਊਗੀ?
ਨਹੀਂ, ਇਸ ਤਰ੍ਹਾਂ ਤਾਂ ਕੋਈ ਗੱਲ ਨਹੀਂ ਹੈਗੀ ਜੀ, ਕੋਈ ਅਹਿਸਾਨ ਨਹੀਂ ਹੈਗਾ, ਆਪਣੇ ਮਨ ਦੀ ਸੰਤੁਸ਼ਟੀ ਲਈ ਕੰਮ ਕਰਦੇ ਹਾਂ। ਮੈਂ ਜਿੰਨਾ ਵੀ ਕੰਮ ਕਰਦਾ, ਮੈਂ ਅਤੇ ਮੇਰਾ ਪਰਿਵਾਰ ਇਹਦੇ ਤੋਂ ਸੰਤੁਸ਼ਟ ਹਾਂ, ਅਸੀਂ ਸਾਰੇ ਖੁਸ਼ ਹਾਂ।
ਜੀ।
ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਲੋਕਾਂ ਦੀ ਆਸ਼ੀਰਵਾਦ ਚਾਹੀਦੇ ਨੇ। ਸੇਵਾ ਕਰਕੇ ਅਸੀਂ ਆਸ਼ੀਰਵਾਦ ਲੈਣਾ ਲੋਕਾਂ ਦਾ।
ਜੀ। ਸਰ, ਜਿਵੇਂ ਨਾ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਫਿਰ ਘਰ ਦਾ ਖਰਚਾ ਕਿੱਦਾਂ ਮੈਨੇਜ ਹੁੰਦਾ ਹੈ ਜਾਂ ਫਿਰ ਤੁਹਾਡੀ ਆਪ ਦੀਆਂ ਜ਼ਰੂਰਤਾਂ ਨੇ ਉਹ ਕਿੱਦਾਂ ਪੂਰੀਆਂ ਹੁੰਦੀਆਂ ਨੇ?
ਮੇਰਾ ਬੇਟਾ ਬਾਹਰ ਕੈਲਗਰੀ ਆ, ਬਿਜ਼ਨਸ ਕਰਦਾ ਹੈ।
ਹੂੰ।
ਬੇਟੀ ਵੱਡੀ ਮੇਰੀ ਡੈਂਟਿਸਟ ਹੈ ਅਤੇ ਸਾਡੇ ਪਰਿਵਾਰ ਕੋਲ ਇੰਨੇ ਕੁ ਸਾਧਨ ਹੈਗੇ ਜਿਹਦੇ ਨਾਲ ਅਸੀਂ ਦੋ ਟਾਈਮ ਦੀ ਰੋਟੀ ਦਾ ਜਿਹੜਾ ਸਾਧਨ ਆ ਜਿਹੜਾ ਉਹ ਸਾਡਾ ਜੁਟ ਜਾਂਦਾ।
ਹੂੰ।
ਇਸ ਤੋਂ ਜ਼ਿਆਦਾ ਸਾਨੂੰ ਹੋਰ ਪੈਸੇ ਦੀ ਮੈਨੂੰ ਨਹੀਂ ਮਤਲਬ ਜ਼ਰੂਰਤ ਮਹਿਸੂਸ ਹੋਈ ਵੀ ਕਦੇ ਇਸ ਤੋਂ ਵੱਧ ਪੈਸਾ ਧਨ ਜੋੜ ਕੇ ਕਿਤੇ ਰੱਖਣਾ ਜਾਂ ਕਿਸੇ ਕੰਮ 'ਚ ਲੈ ਕੇ ਆਉਣਾ ਹੁੰਦਾ। ਸੇਵਾ ਹੀ ਸਾਡਾ ਤਾਂ ਧਨ ਹੈ ਸਾਰਿਆਂ ਨੂੰ ਵੱਡਾ।
ਜੀ।
ਹਾਂਜੀ।
ਜਿਵੇਂ ਤੁਸੀਂ ਸੇਵਾ ਕਰਦੇ ਹੋ, ਇੱਕ ਨਾ ਸੇਵਾ ਦਾ ਇੱਕ ਅਲੱਗ ਹੀ ਤਰੀਕਾ ਹੈ, ਕਿਉਂਕਿ ਅੱਜ ਕੱਲ੍ਹ ਜਿਵੇਂ ਡਾਕਟਰਸ ਦੀ ਆਪਾਂ ਗੱਲ ਕਰੀਏ, ਜੇ ਕਿਸੇ ਵੀ ਮੈਡੀਕਲ ਲਾਈਨ ਦੀ ਗੱਲ ਕਰੀਏ, ਬਹੁਤ ਜ਼ਿਆਦਾ ਕੋਸਟਲੀ ਹੈ, ਹਰ ਕੋਈ ਨਹੀਂ ਪ੍ਰੋਵਾਈਡ ਕਰ ਸਕਦਾ। ਪਰ ਤੁਹਾਡੇ ਵੱਲੋਂ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ, ਇਹ ਸੇਵਾ ਨੂੰ ਲੈ ਕੇ ਲੋਕ ਜਿਹੜੇ ਕੁਝ ਕਹਿੰਦੇ ਨੇ ਕਿ ਤੁਸੀਂ ਆਪਣੀ ਸਟੱਡੀ 'ਤੇ ਇੰਨਾ ਪੈਸਾ ਲਾਇਆ, ਕਿਉਂ ਫ੍ਰੀ ਦੇ ਵਿੱਚ ਇਲਾਜ ਕਰ ਰਹੇ ਹੋ, ਕਿਉਂ ਸੇਵਾ ਕਰ ਰਹੇ ਹੋ, ਕੁਝ ਇੱਦਾਂ ਦੇ ਹੁੰਦਾ ਹੈ?
ਨਹੀਂ, ਇਸ ਤਰ੍ਹਾਂ ਕੋਈ ਨਹੀਂ, ਭਾਵੇਂ ਕਿ ਜਿਹੜੀ ਮੈਡੀਕਲ ਸਿੱਖਿਆ ਕਾਫੀ ਮਹਿੰਗੀ ਹੋ ਗਈ ਆ, ਹਜੇ ਵੀ ਚੰਗੇ ਲੋਕ ਹੈਗੇ ਆ ਸਾਡੇ 'ਚ, ਪਰ ਜਦੋਂ ਬੱਚਾ ਸਾਡਾ ਲਾਇਕ ਹੋਊਗਾ ਉਹਨੂੰ ਮੈਡੀਕਲ ਸਿੱਖਿਆ ਕੋਈ ਬਹੁਤੀ ਮਹਿੰਗੀ ਨਹੀਂ ਲੱਗਦੀ। ਮਹਿੰਗੀ ਤਾਂ ਉਹਨਾਂ ਲੋਕਾਂ ਲਈ ਆ ਜਿ ਜਿਹੜੇ ਲੋਕ ਇਸ ਕਾਬਲ ਨਹੀਂ ਹੈ ਕਿ ਉਹ ਆਪਣੀ ਕਾਬਲੀਅਤ ਦੇ ਸਿਰ 'ਤੇ ਕਿਤੇ ਮੈਡੀਕਲ ਕਾਲਜਾਂ 'ਚ ਦਾਖਲਾ ਲੈ ਸਕਣ।
ਹੂੰ।
ਉਹਨਾਂ ਲੋਕਾਂ ਨੇ ਸਾਡੇ ਕਿੱਤੇ ਦੇ ਵਿੱਚ ਆ ਜਿਹੜਾ ਇਹ ਫਾਈਨੈਂਸ਼ੀਅਲ ਇੰਟ ਜਿਹੜੀ ਇੰਟਰੋਡਕਸ਼ਨ ਹੋਈ ਆ ਵੀ ਕਿੱਤਾ ਮੁਖੀ ਕਰ ਲਿਆ ਇਹਨੂੰ, ਪ੍ਰੋਫੈਸ਼ਨਲ ਬਣਾ ਲਿਆ ਜਾਂ ਵਪਾਰਕ ਮੁਖੀ।